ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਤੁਹਾਨੂੰ ਦੇਣ ਜਾ ਰਹੇ ਹਾਂ ਆਫਰ ਵਾਲੇ ਸੂਟ, Velvet ਦੇ ਸੂਟ, ਕਿਉਂਕਿ ਠੰਡ ਹੁਣ ਤਾਂ ਇਸ ਟਾਈਮ ਬਹੁਤ ਜ਼ਿਆਦਾ ਜ਼ਬਰਦਸਤ ਠੰਡ ਪੈ ਰਹੀ ਹੈ, ਪਰ ਫਿਰ ਵੀ ਹੁਣ ਥੋੜ੍ਹੇ ਦਿਨਾਂ ਦੀ ਉਹ ਠੰਡ ਰਹਿ ਜਾਏਗੀ, ਜਿੱਦਾਂ ਸਿਰਫ ਜਨਵਰੀ ਤੇ ਮਿਡਲ ਫਰਵਰੀ ਤੱਕ। ਅਸੀਂ ਤੁਹਾਨੂੰ ਆਫਰ ਤੇ Velvet ਦੇ ਸੂਟ ਦੇ ਰਹੇ ਹਾਂ। ਪ੍ਰਾਈਸ ਸੀਗਾ ਜੀ ਸੂਟਾਂ ਦਾ ਚਾਰ ਹਜ਼ਾਰ ਤੋਂ ਲੈ ਕੇ ਪੰਤਾਲੀ ਸੌ, ਬਟ ਹੁਣ ਅਸੀਂ ਤੁਹਾਨੂੰ ਅੱਜ ਦੇ ਸਾਰੇ ਸੂਟ ਦੇਵਾਂਗੇ ਤੇਤੀ ਸੌ ਦੇ ਵਿੱਚ। ਤੇਤੀ ਸੌ ਦਾ ਸੂਟ ਆ। ਜੋ ਵੀ ਤੁਹਾਨੂੰ ਅੱਜ ਦੀ ਵੀਡੀਓ 'ਚ ਸੂਟ ਪਸੰਦ ਆਇਆ, ਤੁਸੀਂ ਮੇਰਾ ਨੰਬਰ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਹੈ ਜੀ, ਇਸ ਤੇ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ। ਕਲੈਕਸ਼ਨ ਬਹੁਤ ਪਿਆਰੀ ਜੀ ਆ, ਡਿਜ਼ਾਈਨਿੰਗ ਬਹੁਤ ਸੋਹਣੀ ਸੋਹਣੀ ਆ, ਸਟੱਫ ਬਹੁਤ ਜ਼ਿਆਦਾ ਫਾਈਨ ਆ ਸਾਰੇ ਸੂਟਾਂ ਦਾ। ਫੁੱਲ ਤੁਹਾਨੂੰ ਵਰਕ ਮਿਲਣਗੇ ਜੀ ਸਾਰੇ ਸੂਟਾਂ ਤੇ। ਬਹੁਤ ਪਿਆਰੇ ਪਿਆਰੇ ਜਿਹੇ ਸੂਟ Velvet ਦੇ ਉੱਪਰ। ਦੇਖੋ ਜੀ ਸੂਟ, Velvet ਵੀ ਤੁਹਾਨੂੰ ਫੁੱਲ ਮਤਲਬ ਬਿਲਕੁਲ ਸੌਫਟ ਵਧੀਆ ਵਾਲੀ Velvet ਮਿਲੇਗੀ। ਇਹ ਹੈਗਾ ਨੈਕ ਤੇ ਵਰਕ, ਸਾਰਿਆਂ ਦੇ ਵਰਕ ਹੋਣਗੇ ਜ਼ਿਆਦਾਤਰ ਅੱਜ ਦੀ ਵੀਡੀਓ 'ਚ ਤਿੱਲੇ ਤੇ ਥ੍ਰੈਡ ਦੇ ਵਰਕ, ਠੀਕ ਹੈ। ਘੇਰੇ ਤੇ ਵਰਕ ਹੈ ਜੀ ਤੇ ਨੈਕ ਦੇ ਉੱਪਰ ਪ੍ਰੋਪਰ ਵਰਕ ਆ। ਨਾਲ ਅਸੈਸਰੀ ਦੇ ਤੌਰ ਤੇ ਤੁਹਾਨੂੰ ਇਹ ਬਟਨਸ ਦਿੱਤੇ ਹੋਏ ਆ ਤੇ ਇਹ ਰਹੂਗਾ ਜੀ ਬਾਜ਼ੂ ਦੇ ਉੱਪਰ ਵਰਕ, ਠੀਕ ਹੈ। ਤੇ ਨਾਲ ਤੁਹਾਨੂੰ ਮਿਲੂਗਾ ਜੀ ਪ੍ਰੋਪਰ, ਇਹ ਹੈਗਾ ਇਹਦਾ ਢਾਈ ਮੀਟਰ ਦਾ ਪਲਾਜ਼ੋ, ਪੈਂਟ ਸਲਵਾਰ ਕੁਛ ਮਰਜ਼ੀ ਬਣਵਾ ਸਕਦੇ ਹੋ। ਇਸ ਤੇ ਵੀ ਸਾਰੇ ਢਾਈ ਮੀਟਰ ਦੇ ਉੱਪਰ ਇਹ ਵਰਕ ਕੀਤਾ ਹੋਇਆ ਸਾਰੇ ਤੇ, ਠੀਕ ਹੈ। ਲੂਜ਼ ਪਲਾਜ਼ੋ ਬਣਾ ਲਓ, ਪੈਂਟ ਸਲਵਾਰ ਕੁਛ ਮਰਜ਼ੀ ਬਣਾਉਣਾ, ਉਹ ਤੁਹਾਡੀ ਚੁਆਇਸ ਆ। ਤੇ ਨਾਲ ਤੁਹਾਨੂੰ Velvet ਦਾ ਹੀ ਮਿਲੇਗਾ ਜੀ ਦੁਪੱਟਾ, ਫੋਰ ਸਾਈਡ ਵਰਕ ਦੇ ਨਾਲ, ਤੇ ਵਿੱਚ ਵੀ ਸਾਰੇ 'ਚ ਮਿਲੇਗੀ ਬੂਟੀ। ਇਹ ਥੋੜ੍ਹਾ ਜਿਹਾ ਸਟੋਲ ਸਟਾਈਲ ਹੈ, ਮਤਲਬ ਕਿ ਬਿਲਕੁਲ ਸਟੋਲ ਵੀ ਨਹੀਂ, ਸ਼ਾਲ ਤੋਂ ਥੋੜ੍ਹਾ ਜਿਹਾ ਛੋਟਾ, ਸਟਾਲ ਤੋਂ ਵੱਡਾ ਜੀ, ਠੀਕ ਹੈ। ਪ੍ਰਾਈਸ ਰਹੂਗਾ ਤੇਤੀ ਸੌ, ਸ਼ਿਪਿੰਗ ਅਲੱਗ ਤੋਂ ਰਹੇਗੀ। ਤੇ ਕਲਰ ਆਪਸ਼ਨ ਦੇਖ ਲਓ ਸੇਮ ਡਿਜ਼ਾਈਨ 'ਚ, ਇਹ ਹੈਗਾ ਪੀਕੌਕ ਕਲਰ ਬਲੂ ਸਟੋਨ ਦੇ ਉੱਪਰ। ਇਹ ਸੇਮ ਹੀ ਕਲਰ ਆ ਵਾਈਨ ਜਿਹੜਾ ਅਸੀਂ ਖੋਲ੍ਹਿਆ, ਸੇਮ ਹੀ ਡਿਜ਼ਾਈਨ ਦੇ ਵਿੱਚ ਹੈ, ਠੀਕ ਹੈ। ਇਹਦੇ ਵਿੱਚ ਮਿਲਣਗੇ ਜੀ ਤੁਹਾਨੂੰ ਤਿੰਨ ਸੂਟ ਇਸ ਡਿਜ਼ਾਈਨ ਦੇ। ਨੈਕਸਟ ਸੂਟ ਤੁਹਾਨੂੰ ਦੇ ਰਹੇ ਹਾਂ ਅਸੀਂ ਕਾਫੀ ਕਲਰ ਦੇ ਉੱਪਰ, ਡਿਜ਼ਾਈਨਿੰਗ ਅਲੱਗ ਤੋਂ ਆ, ਸਟੱਫ ਸੇਮ ਰਹੂਗਾ ਸਾਰੇ ਸੂਟਾਂ ਦਾ। ਬਹੁਤ ਸੋਹਣੇ ਸੂਟ ਨੇ। ਘੇਰੇ ਤੇ ਵਰਕ ਆ ਜੀ, ਨੈਕ ਦੇ ਉੱਪਰ ਤੇ ਬਾਜੂ ਤੇ, ਠੀਕ ਹੈ ਜੀ। ਇਹ ਹੈਗਾ ਕਾਫੀ ਕਲਰ ਦੇ ਉੱਪਰ, ਬਹੁਤ ਸੋਹਣਾ ਸੂਟ ਆ। ਇਹਦੇ ਵੀ ਪਲਾਜ਼ੋ ਤੇ ਤੁਹਾਨੂੰ ਫੁੱਲ ਵਰਕ ਮਿਲੂਗਾ, ਇੱਦਾਂ ਢਾਈ ਢਾਈ ਮੀਟਰ ਦਾ ਵਰਕ ਹੈ।
ਨਾਲ ਹੈਗਾ ਜੀ ਇਹ ਸ਼ਾਲ ਇਹਦੇ, ਇਹ ਵੀ ਵੈਲਵਟ ਦਾ, ਫੋਰ ਸਾਈਡ ਵਰਕ ਦੇ ਨਾਲ, ਠੀਕ ਹੈ। ਬਣਨ ਤੋਂ ਬਾਅਦ ਲੁੱਕ ਬਹੁਤ ਸੋਹਣੀ ਆਉਣ ਵਾਲੀ ਹੈ ਸਾਰੇ ਸੂਟਾਂ ਦੀ। ਇਹਦੇ ਕਲਰ ਦਿਖਾਉਂਦੇ ਹਾਂ ਤੁਹਾਨੂੰ। ਇਹਦੇ ਵਿੱਚ ਬਲੂ ਕਲਰ ਆ, ਠੀਕ ਹੈ, ਤੇ ਇੱਕ ਹੈਗਾ ਪੀਕੋਕ ਗ੍ਰੀਨ ਕਲਰ। ਤਿੰਨ ਕਲਰ ਨੇ, ਤਿੰਨੋਂ ਹੀ ਕਲਰ ਬਹੁਤ ਸੋਹਣੇ ਆ। ਤੇਤੀ ਸੌ ਪ੍ਰਾਈਸ ਆ। ਨੈਕਸਟ ਡਿਜ਼ਾਈਨ ਦਿਖਾਉਂਦੇ ਆ। ਇਹ ਆਫਰ ਵਾਲੇ ਸੂਟ ਨੇ ਜੀ, ਤੁਸੀਂ ਇਹਨਾਂ ਦਾ ਆਨੰਦ ਲੈ ਸਕਦੇ ਹੋ, ਪੂਰਾ ਫਾਇਦਾ ਚੁੱਕ ਸਕਦੇ ਹੋ, ਕਿਉਂਕਿ ਠੰਡ ਹਾਲੇ ਹੈਗੀ ਆ। ਨੈਕਸਟ ਟਾਈਮ ਤੁਸੀਂ ਇਹਨਾਂ ਨੂੰ ਸਟਿਚ ਕਰਵਾ ਕੇ ਪਾ ਸਕਦੇ ਹੋ ਕਿਸੇ ਫੰਕਸ਼ਨ ਵਗੈਰਾ ਤੇ। ਹੁਣ ਵੀ ਹਲੇ ਟਾਈਮ ਤਾਂ ਹੈਗਾ ਹੀ ਆ, ਫੈਬਰੀ ਤੱਕ ਪਏ ਜਾਣੇ ਸੂਟ ਵੈਲਵਟ ਦੇ। ਇਹ ਹੈਗਾ ਜੀ ਨੈਕ ਦੇ ਉੱਪਰ ਬਹੁਤ ਪਿਆਰਾ ਵਰਕ, ਥ੍ਰੈਡ ਵਰਕ ਹੈ ਇਸ ਸੂਟ ਦੇ ਉੱਪਰ। ਘੇਰੇ ਤੇ ਬਹੁਤ ਸੋਹਣਾ ਵਰਕ ਆ, ਠੀਕ ਹੈ। ਤੇ ਜਿਹੜੀ ਇਹਦੀ ਬਾਜ਼ੂ ਹੈ, ਇਹਨਾਂ ਦੀ ਬਾਜ਼ੂ ਤੇ ਵੀ ਤੁਹਾਨੂੰ ਹੈਵੀ ਵਰਕ ਮਿਲੂਗਾ ਇੱਦਾਂ। ਇਹ ਬਾਜ਼ੂ ਤੇ ਕੰਮ ਹੈ ਜੀ ਦੋਨਾਂ ਦੇ ਉੱਪਰ, ਠੀਕ ਹੈ। ਕਲਰ ਵੀ ਬਹੁਤ ਸੋਹਣਾ ਇਹ। ਤੇ ਇਹਦੇ ਜਿਹੜੇ ਪੌਂਚਿਆਂ ਤੇ ਕੰਮ ਹੈ, ਉਹ ਰਹੇਗਾ ਇੱਦਾਂ ਇੱਕ ਪੈਚ ਦੀ ਤਰ੍ਹਾਂ, ਇੱਕ ਵੇਲ ਦੀ ਤਰ੍ਹਾਂ। ਢਾਈ ਮੀਟਰ ਦਾ ਤੁਹਾਨੂੰ ਕੰਮ ਮਿਲੇਗਾ ਜੀ ਪੌਂਚਿਆਂ ਤੇ। ਉਹ ਤੁਹਾਡੀ ਚੁਆਇਸ ਹੈ, ਤੁਸੀਂ ਪੈਂਟ, ਸਲਵਾਰ, ਪਲਾਜ਼ੋ ਕੀ ਬਣਾਉਣਾ। ਇਹ ਹੈਗਾ ਜੀ ਇਹਦਾ ਬਹੁਤ ਪਿਆਰਾ ਜਿਹਾ ਸ਼ਾਲ ਵੈਲਵਟ ਦਾ। ਸਾਰੇ ਸੂਟ ਵੈਲਵਟ ਟੂ ਵੈਲਵਟ ਨੇ, ਕਲਰ ਤਕਰੀਬਨ ਸਿਮਲਰ ਜਿਹੇ ਆਉਣਗੇ ਸਾਰੇ। ਇਹਦੇ ਵਿੱਚ ਇਹ ਕਲਰ ਹੈਗਾ ਜੀ ਕਾਫੀ, ਥੋੜ੍ਹਾ ਡਾਰਕ ਕਾਫੀ ਆ। ਇੱਕ ਕਲਰ ਹੈਗਾ ਇਹ 'ਚ ਬਲੂ ਨੇਵੀ। ਤਿੰਨ ਕਲਰ ਨੇ ਸੇਮ ਡਿਜ਼ਾਈਨ ਦੇ ਵਿੱਚ। ਪ੍ਰਾਈਸ ਹੈਗਾ ਜੀ ਤੇਤੀ ਸੌ, ਸ਼ਿਪਿੰਗ ਲੱਗੇਗੀ ਅਲੱਗ ਤੋਂ। ਇਹ ਸੂਟ ਸੀਗਾ ਜੀ ਪਚਵੰਜਾ ਸੌ ਵਾਲੇ, ਤੇ ਤੁਹਾਨੂੰ ਦੇਣ ਜਾ ਰਹੇ ਹਾਂ ਅਸੀਂ ਅੱਜ ਸਾਰੇ ਸੂਟ ਤੇਤੀ ਸੌ ਦੇ ਵਿੱਚ। ਇਹਦੇ ਨਾਲ ਤੁਹਾਨੂੰ ਪਿਓਰ ਪਸ਼ਮੀਨੇ ਦੀ ਸਲਵਾਰ ਮਿਲੂਗੀ। ਇਹ ਮਹਿੰਦੀ ਗੋਲਡਨ ਸ਼ੇਡ ਆ। ਇਹ ਹੈਗਾ ਤਾਂ ਡਿਜ਼ਾਈਨਰ ਪੀਸ, ਵਰਕ ਬਹੁਤ ਸੋਹਣਾ ਕੀਤਾ ਹੋਇਆ ਸ਼ਰਟ ਦੇ ਉੱਪਰ। ਓਹੋ, ਇੱਦਾਂ ਇਹ ਹੈਗਾ ਜੀ ਸ਼ਰਟ ਦੇ ਉੱਪਰ ਵਰਕ, ਬਹੁਤ ਪਿਆਰੀ ਲੁੱਕ ਦਾ ਵਰਕ ਹੈ, ਨੀਚੇ ਨੂੰ ਕਲੀਆਂ ਸਟਾਈਲ ਵਾਂਗ ਜਾਂਦਾ, ਠੀਕ ਹੈ। ਇਹਦੇ ਨਾਲ ਦਿੱਤਾ ਹੋਇਆ ਤੁਹਾਨੂੰ ਬਾਰਡਰ ਇਹ ਵਾਲਾ, ਇਹਨੂੰ ਤੁਸੀਂ ਬਾਜ਼ੂ ਤੇ ਲਗਾ ਸਕਦੇ ਹੋ ਜਾਂ ਫਿਰ ਫਰੰਟ ਬੈਕ ਦੇ ਕਿਸੇ ਵੀ ਪੱਲੇ ਤੇ ਤੁਸੀਂ ਜਿੱਦਾਂ ਡਿਜ਼ਾਈਨ ਕਰਨਾ ਇਹਨੂੰ ਕਰ ਸਕਦੇ ਹੋ।
ਨਾਲ ਹੈਗਾ ਜੀ ਇਹ Velvet ਦਾ ਹੀ ਸਟਾਲ, ਕਿਉਂਕਿ ਸੂਟ ਆਲਰੇਡੀ ਬਹੁਤ ਹੈਵੀ ਹੁੰਦਾ ਵੈਲਵਟ ਦਾ, ਤੇ ਫਿਰ ਸ਼ਾਲ ਤਾਂ ਲਵਾਂਗੇ ਜ਼ਿਆਦਾ ਹੈਵੀ ਹੋ ਜਾਊ। ਇਹ ਹੈਗਾ ਸਟਾਲ, ਠੀਕ ਹੈ। ਲੁੱਕ ਬਹੁਤ ਸੋਹਣੀ ਆਉਣੇ ਵਾਲੀ ਹੈ ਸੂਟ ਦੇ। ਇੱਦਾਂ ਜਿਹੜਾ ਡਿਜ਼ਾਈਨ ਇਹ ਹੈਗਾ। ਇਹਦੇ ਵਿੱਚ ਨੈਕਸਟ ਕਲਰ ਡਿਜ਼ਾਈਨ ਸੇਮ ਹੀ, ਮਤਲਬ ਡਿਜ਼ਾਈਨ 'ਚ ਕਲਰ, ਇਹ ਬਲੈਕ ਕਲਰ ਆ, ਹਲਕੇ ਜਿਹੇ ਡਿਜ਼ਾਈਨਿੰਗ ਦਾ ਫਰਕ ਆ। ਸਲਵਾਰ ਪਸ਼ਮੀਨੇ ਦੇ ਨਾਲ ਰਹੂਗਾ ਜੀ ਇਹ ਵੀ। ਇੱਦਾਂ ਦਾ ਡਿਜ਼ਾਈਨ, ਬਲੈਕ ਕਲਰ ਦੀ ਸਲਵਾਰ ਪਸ਼ਮੀਨੇ ਦੀ, ਫੋਰ ਸਾਈਡਡ ਵੈਲਵਟ ਦਾ ਸ਼ਾਲ ਤੇ ਲੁੱਕ ਰਹੇਗੀ ਕੁਛ ਇੱਦਾਂ ਸੂਟ ਦੀ। ਇੱਕ ਹੈਗਾ ਜੀ ਇਹ ਬਹੁਤ ਪਿਆਰਾ ਕਲਰ ਤੇ ਇਹ ਹੈਗਾ ਇਹਦਾ ਡਿਜ਼ਾਈਨ, ਜਿਹੜਾ ਫਸਟ ਖੋਲ੍ਹਿਆ ਸੀਗਾ ਉਹ ਵਾਲਾ ਡਿਜ਼ਾਈਨ ਹੈ ਇਹ। ਇੱਕ ਮਿਲ ਜਾਏਗਾ ਇਹਦੇ ਵਿੱਚ ਤੁਹਾਨੂੰ ਮੈਰੂਨ ਕਲਰ। ਇਹਨਾਂ ਦੀ ਡਿਜ਼ਾਈਨਿੰਗ ਹਲਕੀ ਹਲਕੀ ਜਿਹੀ ਅਲੱਗ ਰਹੇਗੀ। ਬਾਜੂ ਤੇ ਪ੍ਰੋਪਰ ਤੁਹਾਨੂੰ ਪੈਚ ਮਿਲੇਗਾ ਲਗਾਉਣ ਵਾਸਤੇ। ਇਹਨਾਂ ਦੇ ਨਾਲ ਹੈਗੀਆਂ ਨੇ ਜੀ ਪਿਓਰ ਪਸ਼ਮੀਨੇ ਦੀਆਂ ਸਲਵਾਰਾਂ ਤੇ ਇੱਦਾਂ ਰਹੇਗੀ ਇਹਨਾਂ ਦੀ ਡਿਜ਼ਾਈਨਿੰਗ। ਇਹ ਪਿਓਰ ਵਾਲੀ ਵੈਲਵਟ ਹੈ, ਸਿਲਕ ਵੈਲਵਟ ਇਹ, ਸ਼ਾਈਨ ਕਾਫੀ ਇਹਦੇ ਵਿੱਚ। ਪ੍ਰਾਈਸ ਸੀਗਾ ਫਾਈਵ ਥਾਊਸੈਂਡ ਫਿਫਟੀ ਫਾਈਵ ਹੰਡਰਡ ਦੇ ਨੀਅਰ ਅਬਾਊਟ ਤੇ ਤੁਹਾਨੂੰ ਦੇ ਰਹੇ ਅਸੀਂ ਥਰਟੀ ਥ੍ਰੀ ਹੰਡਰਡ ਦਾ ਸੂਟ। ਇੱਕ ਕਲਰ ਇਹਦੇ ਵਿੱਚ ਹੈਗਾ ਨੇਵੀ ਬਲੂ ਕਲਰ। ਡਿਜ਼ਾਈਨਿੰਗ ਤੁਹਾਨੂੰ ਸਾਰੀ ਖੋਲ੍ਹ ਖੋਲ੍ਹ ਕੇ ਦਿਖਾ ਰਹੀ ਹਾਂ। ਕਈ ਵਾਰੀ ਕਹਿ ਦਿੰਦੇ ਸਾਨੂੰ ਫੋਟੋ ਪਾ ਦਿਓ ਜੀ, ਡਿਜ਼ਾਈਨ ਤੁਸੀਂ ਖੋਲ੍ਹਿਆ, ਫਿਰ ਤਾਂ ਕਰਕੇ ਤੁਹਾਡਾ ਸੂਟ ਬਾਈ ਕਰਨ ਤੋਂ ਰਹਿ ਜਾਂਦਾ। ਇੱਕ ਕਲਰ ਦਿੰਦੀ ਹਾਂ, ਇਹ ਵੀ ਬਹੁਤ ਸੋਹਣਾ ਜਿਹਾ ਸ਼ੇਡ ਆ। ਇਹਨਾਂ ਦੇ ਨਾਲ ਸਾਰਿਆਂ ਦੇ ਨਾਲ ਪਸ਼ਮੀਨੇ ਦੀਆਂ ਸਲਵਾਰਾਂ, ਵੈਲਵਟ ਦੇ ਸਟਾਲ ਆ ਤੇ ਸਿਲਕ ਵੈਲਵਟ ਦੀ ਹੈਗੀਆਂ ਜੀ ਸ਼ਰਟ ਆ ਤੇ ਪ੍ਰਾਈਸ ਹੈਗਾ ਥਰਟੀ ਥ੍ਰੀ ਹੰਡਰਡ। ਸ਼ਿਪਿੰਗ ਅਲੱਗ ਤੋਂ ਰਹੇਗੀ ਸਾਰੇ ਸੂਟਾਂ ਦੀ। ਹਾਂਜੀ, ਨੈਕਸਟ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਸੂਟ ਬਹੁਤ ਪਿਆਰਾ ਜਿਹਾ।
ਇਹ ਹੈਗਾ Velvet ਦੇ ਫਰੰਟ ਸ਼ਰਟ ਦੇ ਨਾਲ ਫਰੰਟ ਐਮਬ੍ਰੋਇਡਰੀ ਹੋਈ ਵੀ ਆ, Velvet ਦੇ ਉੱਪਰ ਹੀ ਹੈ ਜੀ ਸੂਟ। ਇਹ ਹੈਗਾ ਫਰੰਟ ਵਰਕ ਦੇ ਨਾਲ ਸਾਰਾ ਸੂਟ, ਥ੍ਰੈਡ ਵਰਕ ਆ ਤੇ ਸਿੱਪੀ ਦਾ ਵਰਕ ਆ। ਇਹ ਹੈਗੀ ਜੀ ਬੈਕ ਸਾਈਡ ਦੀ ਪਲੇਨ। ਇਹ ਹੈਗਾ ਸਲਵਾਰ ਦਾ ਫੈਬਰਿਕ ਤੇ ਨਾਲ ਇਹਦੇ ਤੁਹਾਨੂੰ ਮਿਲੇਗਾ ਸ਼ਾਲ ਪ੍ਰੋਪਰ ਲੰਮਾ ਚੌੜਾ। ਇਹ ਹੈਗਾ ਲੰਮਾ ਚੌੜਾ ਸ਼ਾਲ। ਪ੍ਰਾਈਸ ਸੇਮ ਹੀ ਹੈ ਜੀ। ਇਹਦੇ ਵਿੱਚ ਤੁਹਾਨੂੰ ਦੋ ਸੂਟ ਮਿਲ ਜਾਣਗੇ ਤੇ ਇੱਕ ਕਲਰ ਹੈਗਾ, ਹਲਕਾ ਜਿਹਾ ਡਿਜ਼ਾਈਨ ਦਾ ਫਰਕ ਆ, ਪਰ ਸਟਾਈਲ ਸੇਮ ਆ। ਐਦਾਂ ਇਹਦੇ ਨਾਲ ਵੀ ਤੁਹਾਨੂੰ ਸ਼ਾਲ ਮਿਲੇਗਾ ਫੋਰ ਸਾਈਡ ਵਰਕ ਤੇ ਕਾਰਨਰ ਹੈਵੀ ਦੇ ਨਾਲ। ਨੈਕਸਟ ਦੇ ਰਹੇ ਹਾਂ ਜੀ ਮਲਟੀ ਕਲਰ ਵਰਕ ਦੇ ਨਾਲ, ਥ੍ਰੈਡ ਵਰਕ ਆ। ਬੰਦ। ਇਹ ਦੇਖੋ, ਨੈਕ ਤੇ ਬਹੁਤ ਸੋਹਣਾ ਜਿਹਾ ਵਰਕ ਆ, Velvet ਦਾ ਸੂਟ ਆ ਜੀ, ਠੀਕ ਹੈ। ਇਹ ਹੈਗਾ ਘੇਰੇ ਤੇ ਬਹੁਤ ਸੋਹਣਾ ਪੈਚ, ਬਾਜੂ ਤੇ ਤੁਹਾਨੂੰ ਪ੍ਰੋਪਰ ਇਹਦੇ ਕੰਮ ਮਿਲੇਗਾ ਤੇ ਇਹ ਹੈਗਾ ਸਲਵਾਰ ਦੇ ਉੱਪਰ ਕੰਮ। ਇਹਦੇ ਨਾਲ ਮਿਲਣਗੇ ਤੁਹਾਨੂੰ ਹੈਵੀ ਸ਼ਾਲ। ਇਹ ਹੈਵੀ ਸਟਾਲ ਹੈ ਇਹਦੇ ਨਾਲ ਐਦਾਂ, ਠੀਕ ਹੈ। ਪ੍ਰਾਈਸ ਸੇਮ ਰਹੂਗਾ ਜੀ ਸੂਟਾਂ ਦਾ, ਇਹਦਾ ਥੋੜਾ ਜਿਹਾ ਡਿਜ਼ਾਈਨ ਦਾ ਫਰਕ ਆਊਗਾ। ਨੈਕਸਟ ਡਿਜ਼ਾਈਨ ਬਹੁਤ ਪਿਆਰਾ ਜਿਹਾ, ਠੀਕ ਹੈ। ਇਹ ਹੈਗਾ ਇਹਦਾ ਫੋਰ ਸਾਈਡਡ ਸ਼ਾਲ। ਇੱਕ ਸੂਟ ਮਿਲ ਜਾਏਗਾ ਤੁਹਾਨੂੰ ਲਾਸਟ, ਬਹੁਤ ਪਿਆਰਾ ਜਿਹਾ ਕਲਰ ਬੋਟਲ ਗ੍ਰੀਨ। ਇਹ ਹੈਗਾ ਫਰੰਟ ਨੈਕ ਤੇ ਨੀਚੇ ਘੇਰਾ, ਬਾਜੂ ਰਹਿਣਗੇ ਇਹਦੇ ਹੈਵੀ ਐਦਾਂ। ਇਹ ਬਾਜੂ ਦੀ ਲੁੱਕ ਹੈ ਜੀ। ਇਹ ਹੈਗੀ ਇਹਦੇ ਪੈਂਟ ਦੀ ਲੁੱਕ, ਸਲਵਾਰ ਜਾਂ ਪੈਂਟ, ਦੁਪੱਟਾ ਬਹੁਤ ਪਿਆਰਾ ਇਹਦਾ ਜਿਹੜਾ ਸਟਾਲ ਆ। ਇਹ ਹੈਗਾ ਐਦਾਂ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਅੱਜ ਦੀ ਵੀਡੀਓ 'ਚੋਂ ਜੋ ਵੀ ਸੂਟ ਤੁਹਾਨੂੰ ਪਸੰਦ ਆ, ਤੁਸੀਂ ਉਸ ਦਾ ਸਕਰੀਨਸ਼ਾਟ ਲੈ ਕੇ ਮੇਰੇ ਨੰਬਰ ਤੇ ਸੈਂਡ ਕਰ ਸਕਦੇ ਹੋ। ਇਹ ਅਸੀਂ ਆਫਰ ਤੇ ਦੇ ਰਹੇ ਹਾਂ ਸੂਟ, ਇਹਨਾਂ ਨਾਲ ਸ਼ਿਪਿੰਗ ਅਲੱਗ ਤੋਂ ਰਹੇਗੀ ਕਿਉਂਕਿ ਇਹਨਾਂ ਦਾ weight ਥੋੜਾ ਹੈਵੀ ਹੋ ਜਾਂਦਾ ਹੈ। ਤੇ ਬਾਕੀ ਤੇਤੀ ਸੌ ਪ੍ਰਾਈਸ ਹੈ ਜੀ ਸੂਟ ਦਾ। ਜੋ ਵੀ ਸੂਟ ਤੁਸੀਂ ਲੈਣਾ ਹੈ, ਇਹਨਾਂ ਵਿੱਚੋਂ ਲੈ ਸਕਦੇ ਹੋ। ਵੀਡੀਓ ਦੇਖਣ ਲਈ thank you ਜੀ, thank you so much.